ਰੋਲ ਜੀ।
ਅ ਮੁੱਲਾਂਪੁਰ ਪੁਲਿਸ ਦੇ ਵੱਲੋਂ ਛੇ ਤਰੀਕ ਨੂੰ, ਛੇ ਜੁਲਾਈ ਨੂੰ ਇੱਕ ਇੱਕ ਸੌ ਪੰਦਰਾਂ ਨੰਬਰ ਐਫ ਆਈ ਆਰ ਹੈ ਜੋ ਅਟੈਂਪਟ ਟੂ ਮਰਡਰ ਤੇ ਆਪਣਾ ਜਿਹੜਾ ਹੈਗਾ ਰੋਬਰੀ, ਇਹਦੀਆਂ ਸੈਕਸ਼ਨਸ ਦੇ ਅੰਡਰ ਅਸੀਂ ਲੌਜ ਕੀਤੀ ਹੈ। ਇਹ ਜੋ ਅ, ਇੱਥੇ ਇੱਕ ਇਨਸੀਡੈਂਟ ਹੋਇਆ ਸੀਗਾ, ਤਾਂ ਉਹਦੇ ਤੇ ਤੁਰੰਤ ਜਿਹੜਾ ਹੈਗਾ ਕਾਰਵਾਈ ਕਰਦੇ ਆ ਐਸਐਸਪੀ ਸਾਹਿਬ ਦੀ ਡਾਇਰੈਕਸ਼ਨਸ ਦੇ ਹੇਠ ਮੁੱਲਾਂਪੁਰ ਪੁਲਿਸ ਦੇ ਵੱਲੋਂ ਇਹਨੂੰ ਇਮੀਡੀਏਟਲੀ ਰਿਜ਼ੋਲਵ ਕਰ ਲਿਆ ਗਿਆ। ਇਨਸੀਡੈਂਟ ਜਿਹੜਾ ਹੈਗਾ, ਇਹਦੇ ਵਿੱਚ ਇੱਕ ਰੋਬਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ। ਤਿੰਨ ਦੋਸ਼ੀ ਨੇ ਜੋ ਨਿਹੰਗ ਬਾਣੇ ਦੇ ਵਿੱਚ ਸੀਗੇ। ਇਹਨਾਂ ਦੇ ਨਾਮ ਹੈਗੇ ਨੇ ਬਲਵਿੰਦਰ ਸਿੰਘ, ਜੋ ਖਮਾਣੋ ਤੋਂ ਬਿਲੋਂਗ ਕਰਦਾ ਹੈ ਤੇ ਪੱਚੀ ਕੁ ਸਾਲ ਦੀ ਉਮਰ ਹੈ, ਤੇ ਸਤਨਾਮ ਸਿੰਘ, ਇਹ ਮੋਰਿੰਡੇ ਤੋਂ ਹੈ, ਅਕਾਲ ਇਹ ਫਤਿਹਗੜ੍ਹ ਤੋਂ ਹੈ। ਇਹ ਦੋਨੋਂ ਮੁੰਡੇ ਜਿਹੜੇ ਹੈਗੇ ਨੇ, ਇਹ ਉੱਨੀ ਵੀਹ ਸਾਲ ਦੀ ਉਮਰ ਦੇ ਨੇ। ਤਾਂ ਇਹਨਾਂ ਤਿੰਨਾਂ ਦੋਸ਼ੀਆਂ ਨੇ ਇੱਕ ਸੀਡੀ ਟਾਊਨ ਮੋਟਰਸਾਈਕਲ ਤੇ ਇਹ ਆਉਂਦੇ ਨੇ, ਉਹਦੇ ਤੇ ਆ ਕੇ ਰਾਤ ਨੂੰ ਜਿਹੜਾ ਹੈਗਾ ਇੱਥੇ ਇਹ ਜਿਹੜੀ ਏਅਰਪੋਰਟ ਰੋਡ ਹੈਗੀ ਹੈ ਮੁੱਲਾਂਪੁਰ ਨਿਊ ਚੰਡੀਗੜ੍ਹ ਸਾਈਡ, ਉੱਥੇ ਇਹਨਾਂ ਨੇ ਦੇਖਿਆ ਵੀ ਇੱਕ ਜਿਹੜੀ ਕਾਰ ਹੈਗੀ ਹੈ ਉਹਦੇ ਵਿੱਚ ਤਿੰਨ ਚਾਰ ਬੱਚੇ ਹੈਗੇ ਨੇ, ਉਹ ਯੰਗਸਟਰ ਸੀਗੇ ਵੀਹ ਬਾਈ ਸਾਲ ਦੇ। ਉਹ ਜਿਹੜੇ ਮੁੰਡੇ ਉੱਥੇ ਬੈਠੇ ਸੀਗੇ, ਉਹਨਾਂ ਦੇ ਵਿੱਚ ਤਿੰਨ ਦੋਸਤ ਨੇ, ਇਹ ਉਸ ਜੰਮੂ ਤੋਂ ਬਿਲੋਂਗ ਕਰਦੇ ਨੇ ਤੇ ਇੱਕ ਇਹਨਾਂ ਦੇ ਵਿੱਚੋਂ ਮੁੰਡਾ ਆਰਮੀ ਆਫੀਸਰ ਸੀਗਾ। ਉਹ ਆਪਸ 'ਚ ਆਪਣੇ ਕਜ਼ਨਸ ਨੂੰ ਮਿਲਣ ਆਇਆ ਸੀਗਾ ਤੇ ਇਹ ਆਪਣੇ ਓਨਰ ਦੇ ਨਾਲ, ਜੋ ਲੌਜਿਸਟਿਕ ਕੰਪਨੀ ਦੇ ਵਿੱਚ ਇਹ ਕੰਮ ਕਰਦੇ ਸੀਗੇ, ਉਹਦੇ ਨਾਲ ਬਾਕੀ ਫੋਨ ਦੇ ਉੱਤੇ ਗੱਲਬਾਤ ਕਰ ਰਹੇ ਸੀਗੇ। ਤਾਂ ਉਸ ਅਰਸੇ ਦੌਰਾਨ ਨਾਲ ਦੀ ਨਾਲ ਇਹ ਜਿਹੜੇ ਹੈਗੇ ਨੇ ਉਹਨਾਂ ਨੂੰ ਆ ਕੇ ਅੱਗੋਂ ਕਵਰ ਕਰਦੇ ਨੇ ਮੋਟਰਸਾਈਕਲ ਦੇ ਉੱਤੇ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਹੋਏ ਜਿਹੜੀ ਹੈਗੀ ਗੱਡੀ ਸਨੈਚ ਕਰਨ ਦੀ ਇਹ ਕੋਸ਼ਿਸ਼ ਕਰਦੇ ਨੇ, ਜਿਹ 'ਚ ਇੱਕ ਜਿਹੜੇ ਹੈਗੇ ਨੇ ਅਹ ਲੜਕੇ ਤੋਂ, ਜਿਹੜਾ ਇਹਦੇ ਵਿੱਚ ਵਿਕਟਿਮ ਹੈ, ਉਹ ਤੋਂ ਮੁੰਡਾ ਜਿਹੜਾ ਉਹਦਾ ਫੋਨ ਖੋਹ ਲੈਂਦੇ ਨੇ ਤੇ ਇਸੇ ਸਕਫਲ ਦੇ ਵਿੱਚ ਇਹ ਇੱਕ ਦੇ ਤਲਵਾਰ ਵੀ ਸਿਰ ਦੇ ਵਿੱਚ, ਤਲਵਾਰ ਦਾ ਵਾਰ ਵੀ ਜਿਹੜਾ ਹੈਗਾ ਜਾਨੋਂ ਮਾਰਨ ਦੀ ਨੀਅਤ ਨਾਲ ਕਰਦੇ ਨੇ। ਮੀਨਵਾਈਲ ਉੱਥੇ ਇੱਕ ਦੋ ਜਿਹੜੇ ਹੈਗੇ ਨੇ ਗੱਡੀਆਂ ਆ ਜਾਂਦੀਆਂ ਨੇ ਮੌਕੇ ਦੇ ਉੱਤੇ, ਜਿਹੜੇ ਰਾਹਗੀਰ ਜਾ ਰਹੇ ਨੇ ਉਹ ਗੱਡੀ ਰੋਕ ਲੈਂਦੇ ਨੇ, ਉਹਨਾਂ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਜਿਹਦੇ ਵਿੱਚੋਂ ਫਿਰ ਇਹ ਜਿਹੜੇ ਮੁੰਡੇ ਨੇ ਇਹ ਇਹਨੂੰ ਇੱਕ ਜਿਹੜਾ ਹੈਗਾ ਨਿਹੰਗ ਬਾਣੇ ਦੇ ਵਿੱਚ ਜਿਹੜਾ ਸੀ ਬਲਵਿੰਦਰ ਸਿੰਘ, ਉਹਨੂੰ ਇਹ ਫੜ ਲੈਂਦੇ ਨੇ ਤੇ ਉਥੋਂ ਆਪਣਾ ਮੋਬਾਈਲ ਜਿਹੜਾ ਹੈਗਾ ਵਾਪਸ ਜਿਹੜਾ ਹੈਗਾ ਖੋਹ ਕਰਨ ਦੀ, ਮਤਲਬ ਆਪਣਾ ਵਾਪਸ ਲੈਣ ਦੀ ਕੋਸ਼ਿਸ਼ ਕਰਦੇ ਨੇ। ਮੀਨਵਾਈਲ ਉਹ ਕਾਫੀ ਤਲਵਾਰ ਦੇ ਜਿਹੜੇ ਇਹਨਾਂ ਦੇ ਉੱਤੇ ਵਾਰ ਕਰਦਾ, ਜਿਹਦੇ ਤੇ ਹੋਰ ਵੀ ਇਹਨਾਂ ਦੇ ਹੱਥ ਹੁੱਥ ਦੇ ਉੱਤੇ ਵੀ ਜਿਹੜੇ ਕੱਟ ਲੱਗਦੇ ਨੇ ਤੇ ਫਿਰ ਤਲਵਾਰ ਇਹਦੀ ਡਿੱਗ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਉਹਨੂੰ ਇਹ ਜਿਹੜਾ ਪੂਰਾ ਨੈਬ ਕਰਨ ਤੋਂ ਬਾਅਦ ਪੁਲਿਸ ਨੂੰ ਵੀ ਮੌਕੇ ਦੇ ਉੱਤੇ ਜਿਹੜੀ ਹੈਗੀ ਰਾਹਗੀਰਾਂ ਵੱਲੋਂ ਇਤਲਾਹ ਚਲੀ ਜਾਂਦੀ ਹੈ ਤੇ ਪੁਲਿਸ ਮੌਕੇ ਦੇ ਉੱਤੇ ਆ ਜਾਂਦੀ ਹੈ। ਇਮੀਡੀਏਟਲੀ ਪੁਲਿਸ ਵੱਲੋਂ ਨਿਹੰਗ ਤੇ ਬਾਕੀ ਜਿਹੜੇ ਮੁੰਡੇ ਹੈਗੇ ਨੇ ਉਹਨਾਂ ਨੂੰ ਹਸਪੀਟਲ ਜਿਹੜਾ ਹੈਗਾ ਉਧਰਲੇ ਪਾਸੇ ਲਿਜਾਇਆ ਜਾਂਦਾ ਹੈ। ਫਿਰ ਇਹਦੇ ਤੇ ਜਿਹੜੀ ਐਫ ਆਈ ਆਰ ਨੰਬਰ ਇੱਕ ਸੌ ਪੰਦਰਾਂ ਦਰਜ ਕੀਤੀ ਗਈ ਤੇ ਇਹ ਕਰਨ ਤੋਂ ਬਾਅਦ ਸਾਰੇ ਇਨਸੀਡੈਂਟ ਦੇ ਅਕੋਰਡਿੰਗਲੀ ਛੇ ਤਰੀਕ ਨੂੰ ਹੀ ਜਿਹੜੇ ਬਾਕੀ ਦੋ ਦੋਸ਼ੀ ਸੀਗੇ ਇਹਦੇ ਵਿੱਚ, ਉਹ ਜਿਹੜਾ ਸਤਨਾਮ ਤੇ ਅਕਾਲ, ਉਹਨਾਂ ਨੂੰ ਹੈਗਾ ਮੌਕੇ ਦੇ ਉੱਤੇ ਜਿਹੜਾ ਹੈਗਾ ਸ਼ਾਮ ਤੱਕ ਹੀ, ਮਤਲਬ ਉਸੇ ਦਿਨ ਦੇ ਵਿੱਚ ਅਸੀਂ ਅਰੈਸਟ ਕਰ ਲੈਣੇ ਵਿਦਇਨ ਚੌਵੀ ਆਵਰਸ। ਤੇ ਜਿਹੜਾ ਬਲਵਿੰਦਰ ਸਿੰਘ ਹੈ, ਕਿਉਂਕਿ ਉਹਦੇ ਵੀ ਸੱਟ ਲੱਗ ਗਈ ਸੀਗੀ ਇਸ ਸਕਫਲ ਦੇ ਦੌਰਾਨ, ਉਹ ਦਾਖਲ ਹੁੰਦਾ ਹੈ। ਅਸੀਂ ਉਹਨੂੰ ਕੱਲ ਜਿਹੜਾ ਹੈਗਾ ਅੱਠ ਤਰੀਕ ਨੂੰ ਉਹਨੂੰ ਵੀ ਜਿਹੜਾ ਹੈਗਾ ਇਸ ਮੁਕੱਦਮੇ ਦੇ ਵਿੱਚ ਅਰੈਸਟ ਕਰ ਲਿਆ। ਤੋ ਇਹਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਦੋਸ਼ੀਆਂ ਨੂੰ ਬਾਕੀ ਅਦਾਲਤ ਦੇ ਵਿੱਚ ਪ੍ਰੋਡਿਊਸ ਕਰਕੇ ਅਸੀਂ ਅੱਗੇ ਜਿਹੜੀ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆ ਰਹੇ ਹਾਂ ਤੇ ਮੁਕੱਦਮਾ ਜਿਹੜਾ ਹੈਗਾ ਸਾਡੇ ਵੱਲੋਂ ਇਹ ਤੁਰੰਤ ਜਿਹੜਾ ਹੈਗਾ ਟਰੇਸ ਕਰ ਲਿਆ ਗਿਆ। ਧੰਨਵਾਦ, ਜੈ ਹਿੰਦ।